ਫਿਰੋਜ਼ਪੁਰ ਵਿੱਚ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, ਐਮਐਲਏ ਤੋਂ ਦੁਖੀ ਹੋ ਕੇ 100 ਤੋਂ ਵੱਧ ਪਰਿਵਾਰ ਭਾਜਪਾ ਵਿੱਚ ਹੋਏ ਸ਼ਾਮਲ। ਬੀਜੇਪੀ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਨੇ ਸਰੋਪੇ ਪਾ ਕੇ ਕੀਤਾ ਨਿੱਘਾ ਸਵਾਗਤ। ਸੂਬੇ ਵਿੱਚ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਥਾਂ-ਥਾਂ ਤੇ ਪੋਸਟਰ ਲਗਾ ਕੇ ਆਪਣੇ ਕੰਮ ਗਿਣਾ ਰਹੀ ਹੈ ਕਿ ਲੋਕ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਨੇ, ਉੱਥੇ ਹੀ ਕੁਝ ਲੋਕ ਆਮ ਆਦਮੀ ਪਾਰਟੀ ਤੋਂ ਨਾ ਖੁਸ਼ ਹੋਣ ਪਾਰਟੀ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਹਨ, ਜਿਸ ਦੀ ਤਾਜ਼ਾ ਉਦਾਹਰਨ ਫਿਰੋਜ਼ਪੁਰ ਦੇ ਪਿੰਡ ਨਵਾਂ ਬਾਰੇ ਕੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਬੀਜੇਪੀ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਦੀ ਅਗਵਾਈ ਹੇਠ 100 ਤੋਂ ਵਧੇਰੇ ਪਰਿਵਾਰ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਹਨ। ਜਾਣਕਾਰੀ ਦਿੰਦਿਆਂ ਲੋਕਾਂ ਨੇ ਕਿਹਾ ਕਿ ਹਲਕੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੇ ਤੇ ਨਾ ਹੀ ਕੋਈ ਵਿਕਾਸ ਕਾਰਜਾਂ ਦੇ ਕੰਮ ਹੋ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਲਈ ਉਹਨਾਂ ਪੱਲਿਓਂ ਪੈਸੇ ਖਰਚ ਕਰ ਸਰਕਾਰ ਬਣਾਈ ਸੀ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਸ ਤੋਂ ਤੰਗ ਆ ਕੇ ਅੱਜ ਉਹ 100 ਤੋਂ ਵਧੇਰੇ ਪਰਿਵਾਰ ਬੀਜੇਪੀ ਵਿੱਚ ਸ਼ਾਮਲ ਹੋ ਗਏ ਹਨ। ਉੱਥੇ ਹੀ ਗੱਲਬਾਤ ਦੌਰਾਨ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਇਹ ਲੋਕ ਵਿਧਾਇਕਾਂ ਦੀ ਮਨਮਰਜ਼ੀ ਤੋਂ ਪਰੇਸ਼ਾਨ ਹੋ ਕੇ ਬੀਜੇਪੀ ਵਿੱਚ ਸ਼ਾਮਲ ਹੋਏ ਹਨ, ਜਿਨ੍ਹਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਨਮਾਨ ਜ਼ਰੂਰ ਦਿੱਤਾ ਜਾਵੇਗਾ ਅਤੇ ਜੋ ਵੀ ਇਹਨਾਂ ਦੇ ਕੰਮ ਹਨ ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ।
ਪਰਿਵਾਰਾਂ ਦੀ ਗੱਲ ਨਾ ਕਰੋ, ਪਰਿਵਾਰ ਤਾਂ ਬਹੁਤ ਆਏ ਨੇ, ਲੇਕਿਨ ਮੈਂ ਜੋ ਮਾਹੌਲ ਦੇਖ ਰਿਹਾ, ਉਹ ਸਾਰਾ ਪਿੰਡ ਹੀ ਅੱਜ ਬਾਰੇਕੇ ਦਾ ਸਾਡੇ ਨਾਲ ਸ਼ਾਮਲ ਹੋ ਗਿਆ ਭਾਰਤੀ ਜਨਤਾ ਪਾਰਟੀ 'ਚ। ਮੋਦੀ ਜੀ ਦੀਆਂ ਪਾਲਿਸੀਆਂ ਨੂੰ ਵੇਖਦੇ, ਭਾਰਤੀ ਜਨਤਾ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਤੇ ਐਸ ਨਲਾਇਕ ਸਰਕਾਰ ਦੇ ਜਿਹੜੇ ਲੋਕਾਂ ਦੇ ਕੰਮ ਨਹੀਂ ਹੋਏ ਕਿ ਉਹਨਾਂ ਨੂੰ ਨਿੰਦ ਕੇ ਉਹ ਸਾਡੇ ਨਾਲ ਸ਼ਾਮਲ ਹੋਏ ਨੇ। ਆ ਬੀਬੀ ਰਚਨਾ ਸਾਡੇ ਨਾਲ ਖੜੀ ਹੈ, ਰਚਨਾ ਮਸੀਹ। ਇਹਨਾਂ ਨੇ ਅੱਜ ਇਕੱਠ ਕੀਤਾ। ਹੋਰ ਆ ਸਰਦਾਰ ਨਛੱਤਰ ਸਿੰਘ ਹੋਰੀ, ਪੂਰਨ ਸਿੰਘ ਹੋਰੀ, ਸਾਰੇ ਇੱਥੇ ਖੜੇ ਨੇ ਤੇ ਬੀਬੀਆਂ ਸਾਡੇ ਮਹਿਲਾ ਜਿਹੜੀਆਂ ਸਾਡੀਆਂ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੀਆਂ, ਉਹ ਸਾਰੇ ਸਾਡੇ ਵਿੱਚ ਅੱਜ ਵਿਰਾਜਮਾਨ ਨੇ ਤੇ ਇਹਨਾਂ ਨੇ ਮਿਲ ਕੇ ਇਹ ਫੈਸਲਾ ਕਰ ਲਿਆ ਵੀ ਅਸੀਂ ਅੱਜ ਬੀਜੇਪੀ ਸ਼ਾਮਲ ਹੋਣਾ ਹੈ। ਨੌਜਵਾਨ ਬੱਚੇ ਨੇ, ਉਹ ਜਸਪਾਲ ਮੁੰਡਾ ਆ ਖੜਾ ਨਾਲ ਤੇ ਸਾਹ ਸਾਹਿਬ ਤੁਹਾਡਾ?
ਪੂਰਨ ਸਿੰਘ ਦਾ।
ਪੂਰਨ ਸਿੰਘ ਵੀ ਮੈਂ ਭੁੱਲ ਚੁੱਕਾ। ਤੇ ਸੁਖਦੇਵ ਸਿੰਘ ਜੀ ਤੁਹਾਡੇ।
ਗੁਰਮੁਖ ਸਿੰਘ ਵੀ।
ਫੂਲਾ ਸਿੰਘ। ਹੈਂ? ਫੂਲਾ ਸਿੰਘ। ਫੂਲਾ ਸਿੰਘ, ਫੂਲਾ ਸਿੰਘ ਜੀ।
ਗੁਰਮੁਖ ਸਿੰਘ ਜੀ, ਆ ਵੇਖ, ਇਹ ਸਾਰੇ ਹੀ ਨੇ ਲੋਕ, ਲੋਕ ਤਾਂ ਖੁਸ਼ੀ 'ਚ ਨੇ।
ਹਾਂ, ਖੁਸ਼ੀ 'ਚ, ਬਿਲਕੁਲ।
ਸਾਰਿਆਂ ਦੇ ਹੀ ਨਾਂ ਨੇ, ਸਾਰੇ ਭੈਣ ਭਰਾ ਜਿਹੜੇ ਨੇ ਅੱਜ ਪਿੰਡ ਜਿਹੜਾ ਹੈਗਾ ਉਹ ਬਾਰੇ ਕੇ ਦਾ।
ਸਾਰਾ ਪਿੰਡ ਹੀ
ਔਰ ਇਹਨਾਂ ਨੇ ਇਹ ਵੀ ਨਾਲ ਗੱਲ ਕਹੀ ਹੈ ਕਿ ਅਸੀਂ ਕਿਸੇ ਹੋਰ ਫਜ਼ੂਲ ਪਾਰਟੀ ਨੂੰ ਨਾ ਅਸੀਂ ਪਿੰਡ 'ਚ ਐਂਟਰਟੇਨ ਕਰਨਾ ਹੈ, ਨਾ ਅਸੀਂ ਉਹਨਾਂ ਦੀ ਗੱਲ ਸੁਣਨੀ, ਕਿਉਂਕਿ ਅਸੀਂ ਉਹਨਾਂ ਨੂੰ ਵੇਖ ਚੁੱਕੇ ਹਾਂ, ਕਾਠ ਦੀ ਹਾਂਡੀ ਚੜ੍ਹ ਚੁੱਕੇ। ਬਹੁਤ ਬਹੁਤ ਧੰਨਵਾਦ।
ਇਹ ਸਾਰੇ ਆਮ ਆਦਮੀ ਪਾਰਟੀ 'ਚੋਂ ਆਏ ਨੇ?
ਇਹ ਆਮ ਆਦਮੀ ਪਾਰਟੀ ਸੀਗੇ ਜੀ।
ਠੀਕ ਹੈ।
ਕੁਝ ਕਾਂਗਰਸ 'ਚ ਸੀਗੇ ਤੇ ਸਭ ਛੱਡ ਕੇ ਆਮ ਆਦਮੀ ਪਾਰਟੀ ਛੱਡ ਕੇ।
ਆਮ ਆਦਮੀ ਪਾਰਟੀ ਛੱਡ ਕੇ ਆਏ ਆ।
ਇਹਨਾਂ ਦੇ ਨਾਲ ਗੱਲ ਕਰੋ ਨਾ ਤੁਸੀਂ, ਤੁਹਾਨੂੰ ਦੱਸਣਗੇ।
ਤੇ ਅੱਜ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ
ਹਾਂਜੀ, ਮੈਂ ਰਚਨਾ ਮਸੀਹਾ ਜੀ, ਹੁਸੈਨੀਵਾਲਾ ਵਰਕਸ਼ਾਪ ਬਾਰੇ ਕੇ ਤੋਂ। ਮੈਂ ਆਮ ਆਦਮੀ ਪਾਰਟੀ ਨਾਲ ਬਹੁਤ ਹੀ ਜ਼ਿਆਦਾ ਕੰਮ ਕੀਤਾ ਸੀਗਾ, ਬਹੁਤ ਹੀ ਜ਼ਿਆਦਾ। ਚਾਰ ਹਲਕਿਆਂ ਦੇ ਵਿੱਚ ਮੈਂ ਕੰਮ ਕੀਤਾ ਸੀ। ਮੇਰਾ ਅੱਜ ਤੱਕ ਆਮ ਆਦਮੀ ਪਾਰਟੀ ਵਿਧਾਇਕਾਂ ਨੇ ਕੋਈ ਇੱਕ ਦੁੱਕੀ ਦਾ ਕੰਮ ਨਹੀਂ ਕੀਤਾ। ਮੈਂ ਅਪਾਹਿਜ ਹੋ ਕੇ ਡੇ ਨਾਈਟ ਮਿਹਨਤ ਕੀਤੀ ਔਰ ਖਰਚਾ ਵੀ ਆਪਣੇ ਘਰੋਂ ਕੀਤਾ। ਬੱਸਾਂ ਦੀਆਂ ਰੈਲੀਆਂ ਦਾ, ਬੱਸਾਂ ਦਾ 20-20 ਹਜ਼ਾਰ ਰੁਪਇਆ ਕਿਰਾਇਆ ਦਿੱਤਾ। ਲੇਕਿਨ ਮੇਰਾ ਵਿਧਾਇਕ ਨੇ ਜੋ ਹਲਕੇ ਦੇ ਵਿੱਚ ਚਾਰ ਵਿਧਾਇਕ ਨੇ, ਚਾਰਾਂ ਵਿਧਾਇਕਾਂ ਨੇ, ਇੱਕ ਵਿਧਾਇਕ ਨੇ ਵੀ ਮੇਰਾ ਕੰਮ ਨਹੀਂ ਕੀਤਾ ਕੋਈ ਵੀ। ਸੋ ਮੈਂ ਇਸ ਕਰਕੇ ਨੈਗੇਟਿਵ ਹੋ ਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਿਲ ਹੋਈ ਹਾਂ ਬੀਤੇ ਦਿਨਾਂ ਵਿੱਚ। ਅੱਜ ਮੈਂ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਜੋ ਮੀਟਿੰਗ ਰਖਾਈ ਸੀ, ਮੈਂ ਜੁਆਇਨਿੰਗ ਲਈ ਸੀ ਆਪਣੇ ਸੈਂਟਰ ਮੰਤਰੀ ਐਸਪੀ ਸਿੰਘ ਬਘੇਲ ਜੀ ਤੋਂ। ਤੋਂ ਮੈਂ ਬਹੁਤ ਖੁਸ਼ ਹਾਂ। ਸਾਨੂੰ ਇੱਕ ਤਾਂ ਦੇਖੋ ਜੀ, ਬੀਬੀਆਂ ਨੂੰ ਵਾਅਦਾ ਕਰਤਾ ਆਮ ਆਦਮੀ ਪਾਰਟੀ ਨੇ, ਹਜ਼ਾਰ ਹਜ਼ਾਰ ਰੁਪਈਆ ਦਿਆਂਗੇ। ਕਿਸੇ ਨੂੰ ਮਿਲਿਆ ਬੀਬੀਓ? ਬੋਲੋ, ਕਿਸੇ ਨੂੰ ਮਿਲਿਆ? ਕਿਸੇ ਨੂੰ ਕੋਈ ਨਹੀਂ, ਕੁਛ ਨਹੀਂ ਦਿੱਤਾ, ਨਾ ਤਾਂ ਹਜ਼ਾਰ ਹਜ਼ਾਰ ਰੁਪਈਆ ਦਿੱਤਾ। ਦੂਸਰਾ ਨੰਬਰ, ਮੈਨੂੰ ਹਲਕਾ ਕੋਆਰਡੀਨੇਟਰ ਲੱਗੀ ਸੀਗੀ, ਲੇਕਿਨ ਕਦੇ ਵੀ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਰਹਿੰਦਾ ਖਹਿੰਦਾ ਸਾਡਾ ਮਨਰੇਗਾ ਦਾ ਵੀ ਕੰਮ ਜਿਹੜਾ ਬੰਦ ਕਰਵਾ ਦਿੱਤਾ। ਵਿਧਾਇਕ ਦੇ ਜਿਹੜੇ ਬੰਦੇ ਸੀ, ਉਹਨਾਂ ਨੇ ਉਹ ਵੀ ਬੰਦ ਕਰਵਾ ਦਿੱਤਾ ਮਨਰੇਗਾ ਦਾ। ਬੀਬੀਆਂ ਦੀ ਤਵੇ ਤੋਂ ਰੋਟੀ ਲਾਹੁਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਮੈਂ ਅਸਤੀਫਾ ਦਿੱਤਾ ਹੈ ਔਰ ਦੇ ਕੇ ਮੈਂ ਸੈਂਟਰ ਸਰਕਾਰ ਨਾਲ ਜੁੜ ਚੁੱਕੀ ਹਾਂ।
ਅੱਜ ਕਿੰਨੇ ਜੁਆਇਨ ਹੋਏ ਜਿਹੜੇ ਪਾਰਟੀ ਦੇ ਵਿੱਚ ਜੁਆਇਨਿੰਗ?
ਅੱਜ ਘੱਟ ਤੋਂ ਘੱਟ ਅਸੀਂ 100 ਬੰਦਾ ਜੁਆਇਨ ਕੀਤਾ ਹੈ ਆਮ ਆਦਮੀ ਪਾਰਟੀ ਤੋਂ ਬੀਜੇਪੀ ਦੇ ਵਿੱਚ।
ਬੀਜੇਪੀ ਤੋਂ ਪੱਲਾ ਫੜਿਆ ਹੁਣ ਆਦਮੀ
ਹਾਂਜੀ, ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦਾ ਪੱਲਾ ਫੜਿਆ। ਸਾਨੂੰ ਮਤਲਬ ਕਿ 100% ਵਿਸ਼ਵਾਸ ਹੈ ਉਹਨਾਂ ਤੇ ਕਿ ਸਾਡੇ ਸਾਰੇ ਕੰਮ ਸੈਂਟਰ ਸਰਕਾਰ ਕਰੇਗੀ। ਪਹਿਲਾਂ ਵੀ ਅਸੀਂ ਜੋ ਵੀ ਸਹੂਲਤਾਂ ਸਾਨੂੰ ਮਿਲੀਆਂ ਨੇ, ਉਹ ਸੈਂਟਰ ਸਰਕਾਰ, ਮਾਨਯੋਗ ਨਰਿੰਦਰ ਮੋਦੀ ਜੀ ਨੇ ਸਾਨੂੰ ਗੈਸ ਚੁੱਲ੍ਹੇ ਦਿੱਤੇ, ਸਰਕਾਰੀ ਛੱਤਾਂ ਦਿੱਤੀਆਂ ਔਰ 5 ਲੱਖ ਦਾ ਆਯੁਸ਼ਮਾਨ ਕਾਰਡ ਦਿੱਤਾ। ਪੰਜਾਬ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ।
ਨਾਮ ਹੈ ਤੁਹਾਡਾ ਇੱਥੇ?
ਮੇਰਾ ਨਾਮ ਰਾਣੋ।
ਹਾਂਜੀ ਰਾਣੀ, ਜਿਹੜੇ ਅੱਜ ਪਰਿਵਾਰ ਜਿਹੜੇ ਸ਼ਾਮਲ ਹੋਏ ਬੀਜੇਪੀ 'ਚ, ਕੀ ਕਹਿਣਾ ਹੈ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਸ ਸਾਰੇ ਜੁੜ ਕੇ ਰਹਿਣ ਸਾਡੇ ਨਾਲ, ਵੀ ਸਾਡਾ ਪਹਿਲੇ ਕਿਸੇ ਸੁਣਾਈ ਨਹੀਂ ਕੀਤੀ ਤੇ ਨਾ ਕੋਈ ਕਰ ਸਕਦਾ ਸਾਡੀ ਸੁਣਾਈ। ਅਸੀਂ ਜਿਸ ਟਾਈਮ ਵੀ ਜਾਂਦੇ ਹਾਂ, ਸਾਡੀ ਸੁਣਾਈ ਕਰਦੇ ਨੇ ਉਸੇ ਟਾਈਮ ਇਸ ਰਾਣਾ ਸਾਹਿਬ ਦੇ ਕੋਲ।
ਆਮ ਆਮ ਆਦਮੀ ਪਾਰਟੀ 'ਚ ਕਿਸ ਤਰ੍ਹਾਂ ਲੋਕ ਦੁਖੀ ਸੀਗੇ?
ਬਹੁਤ ਦੁਖੀ।
ਕੀ ਕੋਈ ਕੰਮ ਨਹੀਂ ਹੋ ਰਿਹਾ?
ਕੋਈ ਕੰਮ ਨਹੀਂ ਕੀਤਾ। ਸਾਡੇ ਆਹ ਛੱਪੜ ਦਾ ਨਾਮ ਲਿਆ ਸੀ ਵੀ ਛੱਪੜ ਚਕਾ ਦਿਆਂਗੇ, ਕੋਈ ਨਹੀਂ ਚੁਕਾਇਆ। ਹਾਂਜੀ।
ਅੱਜ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਕੀਤੇ ਗਏ?
ਅੱਜ ਹੋ ਗਿਆ 100 ਤੋਂ ਉੱਤੇ ਹੋ ਗਏ।
100 ਤੋਂ ਉੱਤੇ ਪਰਿਵਾਰ।
ਹਾਂਜੀ, ਕੋਈ ਨਾਲੀ ਨਹੀਂ, ਕੁਛ ਨਹੀਂ, ਪਾਣੀ ਦੇ ਵਿੱਚ ਬੈਠੇ ਆ, ਗੰਦ ਦੇ ਵਿੱਚ, ਪਾਣੀ ਵੀ ਬਹੁਤ ਬੇਕਾਰ ਪੀ ਰਹੇ ਹਾਂ ਅਸੀਂ।